ਹਾਂ, ਇੱਕ ਇੰਨਾ ਵਧੀਆ ਦ੍ਰਿਸ਼, ਕਿਆ ਨਜ਼ਾਰਾ, ਕਿਆ ਆਨੰਦ। ਅੱਜ ਅਸੀਂ, ਤੁਸੀਂ ਵੇਖਦੇ ਹੋਗੇ ਵੀ ਕਿੱਥੇ ਬੈਠੇ ਜੇ। ਆ ਦੇਖੋ, ਅਸੀਂ ਅਸੀਂ ਹੈਗੇ ਅੱਜ ਫਰੀਦਕੋਟ ਦੇ ਏਰੀਏ ਦੇ ਵਿੱਚ। ਫਰੀਦਕੋਟ ਫਿਰਦੇ ਹਾਂ ਤੇ ਆ ਦੇਖੋ ਬੈਠੇ ਹਾਂ ਬੋਹੜ ਦੇ ਥੱਲੇ, ਥੜੇ ਦੇ ਉੱਤੇ। ਥੜਾ ਥੜਾ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਨੀਵਾਂ ਕਰਕੇ। ਦੇਖੋ ਥੜਾ ਥੱਲੇ ਬੋਹੜ ਦੇ, ਠੀਕ ਹੈ। ਅਗਲਾ ਕੈਮਰਾ ਕਰਕੇ ਮੈਂ ਤੁਹਾਨੂੰ ਦਿਖਾਵਾਂਗਾ ਬੋਹੜ ਦੇ ਥੱਲੇ ਥੜਾ, ਠੀਕ ਹੈ। ਤੇ ਬਾਕੀ ਮੈਂ ਨਾ ਇੱਕ ਬੋਹੜ ਦੇ ਥੱਲੇ ਵਾਕਿਆ ਬਹਿਣ ਦੀ, ਰੁੱਖ ਦੇ ਥੱਲੇ ਬਹਿਣ ਦਾ ਤੇ ਰੁੱਖ ਦੇ ਥੱਲੇ ਸੌਣ ਦਾ ਨਜ਼ਾਰਾ ਹੀ ਬੜਾ ਵੱਖਰਾ ਹੈ। ਤਾਂ ਅਸੀਂ ਇੱਧਰ ਜਿਹੜੀ ਬਾਈਆਂ ਦੀ ਇੱਕ ਚੀਜ਼ ਵੇਖੀ ਹੈ ਨਾ ਫਰੀਦਕੋਟ ਏਰੀਏ ਦੇ ਵਿੱਚ, ਬੜਾ ਯਾਰ ਮਨ ਖੁਸ਼ ਹੋਇਆ। ਤੇ ਕਿਸੇ ਕਿਸੇ ਹਲਕੇ ਦੇ ਵਿੱਚ ਤਾਂ ਨਾ ਇੰਨਾ ਜ਼ਿਆਦਾ ਸਤਿਆਨਾਸ਼ ਹੋਈ ਪਈ ਰੁੱਖਾਂ ਦੀ ਤੇ ਛਾਂ ਦੀ, ਵੀ ਰੋਡ ਤੇ ਤੁਰ ਪਵੇ ਤੇ ਕਿਤੇ ਛਾਂ ਮਾਸਾ ਜਿੰਨੀ ਵੀ ਕਦੇ ਨਹੀਂ ਲੱਭਦੀ। ਵੀ ਨਾਲ ਨਿੱਕੇ ਨਿੱਕੇ ਬੱਚੇ ਹੋਣ ਵੀ ਅਗਲਾ ਛਾਵੇਂ ਖੜ੍ਹ ਜਾਏਗਾ ਕਿਤੇ, ਇੰਨਾ ਇੰਨਾ ਬੜਾ ਬੁਰਾ ਹਾਲ ਹੈ। ਸਾਡੇ ਲੋਕਾਂ ਨੇ ਰੁੱਖ ਵੱਢ ਕੇ ਅੱਗ ਲਾਤੀ, ਨਾੜ ਨੂੰ ਅੱਗ ਲਾਤੀ, ਨਾੜ ਦੇ ਨਾਲ ਰੁੱਖ ਵੀ ਸੜ ਗਏ। ਤਾਂ ਲੋਕਾਂ ਨੇ ਇੱਧਰ ਵੀ ਸਾੜੇ ਨੇ ਰੁੱਖ, ਇਹ ਨਹੀਂ ਗੱਲ ਵੀ ਨਹੀਂ ਸਾੜੇ, ਲੋਕਾਂ ਨੇ ਇੱਧਰ ਵੀ ਰੁੱਖ ਆਪਣਾ ਸੌਰੀ ਨਾੜ ਸਾੜਿਆ। ਪਰ ਇਹਨਾਂ ਪਤਾ ਨਹੀਂ ਵਾਕਿਆ ਹੀ ਬਾਈਆਂ ਨੇ ਬੜੇ ਤਰੀਕੇ ਨਾਲ ਨਾੜ ਨੂੰ ਅੱਗ ਲਾਈ ਹੈ, ਬੜੇ ਤਰੀਕੇ ਨਾਲ ਲਾਈ ਅੱਗ ਨਾੜ ਨੂੰ। ਮੈਂ ਤੁਹਾਨੂੰ ਦਿਖਾਉਣਾ, ਉੱਠ ਕੇ ਦਿਖਾਉਣਾ, ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ ਯਾਰ, ਇੰਨਾ ਮਨ ਖੁਸ਼ ਹੋਇਆ ਇੱਥੇ ਛਾਂ ਨੂੰ ਵੇਖ ਕੇ ਅੱਜ। ਮੈਂ ਨਾ ਇੱਥੇ ਇੱਕ ਸੌਣ ਦਾ ਸਵਾਦ ਹੀ ਵੱਖਰਾ। ਮੈਂ ਅੱਗੇ ਸੋਚਦਾ ਪਿਆ ਸੀ ਵੀ ਗਰਮੀਆਂ ਦੇ ਦਿਨ ਦੇ ਪਿੱਪਲ ਦੇ ਥੱਲੇ ਬਹਿ ਰਵੇ ਤੇ ਚੰਗਾ। ਆ ਮੇਰੇ ਮਗਰ ਤੁਸੀਂ ਦੇਖਦੇ ਪਏ ਪਿੱਪਲ, ਦੇਖਦੇ ਪਏ ਨਾ, ਆ ਦੇਖੋ ਇਹਦੀਆਂ ਜੜਾਵਾਂ ਜਿਹੜੀਆਂ ਸੀ, ਲੋਕ ਆਂਹਦੇ ਵੀ ਜੜਾਵਾਂ ਇਹਦੀਆਂ ਫੜ ਕੇ ਤੇ ਲੋਕ ਝੂਟਦੇ ਹੁੰਦੇ ਸੀ ਬੱਚੇ, ਇਹਦੀਆਂ ਪਿੱਪਲ ਦੀਆਂ ਜੜਾਵਾਂ। ਆ ਦੇਖੋ ਤੁਸੀਂ ਮੇਰੇ ਮਗਰ ਬੈਠ ਸਕਦੇ, ਰੁੱਖ ਵੇਖੋ, ਇਹ ਭੱਠੇ ਦੇ ਖੜੇ ਆ। ਤਾਂ ਆਹ ਦੇਖੋ, ਦੇਖੋ ਠੀਕ ਹੈ, ਇੱਧਰ ਕੰਮ ਗਏ ਸੀ ਕਿਤੇ। ਮੈਂ ਤੁਹਾਨੂੰ ਹੁਣ ਅਗਲਾ ਕੈਮਰਾ ਕਰਕੇ ਵਿਖਾਉਣਾ ਜਿਹੜੀ ਇੱਧਰ ਦੇ ਲੋਕਾਂ ਨੇ ਛਾਂ ਨੂੰ ਤੇ ਰੁੱਖ ਨੂੰ ਸੰਭਾਲਿਆ। ਵਾਕਿਆ ਇੱਕ ਬਜ਼ੁਰਗਾਂ ਦੇ ਹੁੰਦੇ ਰੁੱਖ ਤੇ ਪੁੱਤ, ਤਾਂ ਇਹ ਇੱਕ ਚੀਜ਼ ਬਰਾਬਰ ਹੁੰਦੀ। ਜਾਂ ਤੁਸੀਂ ਦੇਖੋ ਹੁਣ ਤੁਹਾਨੂੰ ਮੈਂ ਪਹਿਲੋਂ ਤਾਂ ਸੜਕ ਤੇ ਵਿਖਾਉਣਾ ਵੀ ਜਿਹੜਾ ਲੋਕਾਂ ਨੇ ਸੜਕ ਸੰਭਾਲੀ ਹੈ, ਤਾਂ ਮੋਟਰਾਂ ਦੇ ਉੱਤੇ ਰੁੱਖ ਨੇ, ਤਾਂ ਇੱਥੇ ਦੂਜੀਆਂ ਮੋਟਰਾਂ ਸੂਰਜ ਵਾਲੀਆਂ ਵੀ ਲੱਗੀਆਂ ਨੇ। ਕਿਆ ਕਮਾਲ ਹੋ ਗਈ, ਸੜਕ ਦੇ ਉੱਤੇ ਨਿੰਮਾਂ ਨੇ, ਦੋ ਪਾਸੇ ਬਾਈਆਂ ਨੇ ਸੰਭਾਲੀਆਂ ਨੇ। ਆ ਦੇਖੋ ਹੁਣ ਸ਼ੇਅਰ ਕਰੋ, ਹੁਣ ਐਵੇਂ ਨਹੀਂ ਗੱਲ ਬਣਨੀ।
ਆ ਚੱਲ ਪਿਆ ਕੈਮਰਾ ਹੁਣ। ਦੇਖੋ ਜਿੱਥੋਂ ਤੱਕ ਕੈਮਰਾ ਜਾਂਦਾ ਦਿਸਦਾ ਜੇ, ਰੁੱਖ ਹੀ ਰੁੱਖ ਏ, ਨਿੰਮਾਂ ਹੀ ਨਿੰਮਾਂ ਨੇ ਦੋ ਪਾਸੇ। ਉਹ ਵੇਖੋ ਝੋਨਾ ਲਾਉਂਦੇ ਨੇ ਤਾਂ ਉਹ ਰੁੱਖ ਦੇ ਥੱਲੇ ਬਹਿ ਗਏ ਨੇ। ਠੀਕ ਹੈ, ਆ ਦੇਖੋ ਕਿੰਨਾ ਵਧੀਆ ਰੁੱਖ ਇੱਧਰ। ਠੀਕ ਹੈ ਜੀ, ਮੈਂ ਤੁਹਾਨੂੰ ਦਿਖਾਉਣਾ, ਇਹ ਚੀਜ਼ਾਂ ਵਿਖਾਉਣ ਵਾਲੀਆਂ ਨੇ। ਤੇ ਕਈਆਂ ਕਈਆਂ ਏਰੀਆ ਦੇ ਵਿੱਚ ਤਾਂ ਨਾ ਰੁੱਖ ਲੋਕਾਂ ਨੇ ਛੱਡਿਆ ਹੀ ਨਹੀਂਗਾ। ਆਹ ਵੇਖੋ ਬੇਰੀ, ਆ ਬਾਈਆਂ ਨੇ ਬੇਰੀ ਸੰਭਾਲੀ, ਤਾਂ ਇਹ ਬੇਰੀ ਬੇਰ ਬੇਰ ਖਾਂਦੇ ਹੋਣਗੇ ਬੱਚੇ। ਆਹ ਦੇਖੋ ਆ ਇੰਜਣ ਏ, ਮੋਟਰ ਇੰਜਣ ਇੰਜਣ ਦੇ ਉੱਤੇ ਆ ਮੋਟਰ ਦੇ ਉੱਤੇ ਰੁੱਖ, ਤੇ ਇਧਰਲੇ ਪਾਸੇ ਵੀ ਆ ਦੇਖੋ ਰੁੱਖ, ਤੋੜੀ ਨਿੰਮਾਂ ਦੇਤੀਆਂ ਪਈਆਂ, ਨਿੰਮਾਂ ਬਕਾਇਦਾ ਦੋ ਪਾਸੇ। ਇਹ ਇੱਧਰ ਆ ਜਾਓ, ਆਹ ਪਿੱਪਲ ਵੇਖੋ, ਹੁਣ ਮੈਂ ਤੁਹਾਨੂੰ ਪਿੱਪਲ ਵਿਖਾਉਣਾ ਜਿਹੜਾ ਪਿੱਪਲ ਕੇ ਬੋਹੜ ਆ, ਵੇਖੋ ਮਾਰੋ ਨਿਗਾਹ, ਆਹ ਦੇਖੋ ਕਿਉਂ ਕਿਆ ਆਨੰਦ ਵੱਜਿਆ, ਕਮਾਲ ਹੋ ਗਈ ਕਿ ਨਹੀਂ? ਤੇ ਹੁਣ ਇਹ ਪਿੱਪਲ ਦੇ ਥੱਲੇ ਫਿਰ ਇੱਥੇ ਇੱਕ ਹੋਰ ਸਭ ਤੋਂ ਵੱਡੀ ਚੀਜ਼ ਮੈਂ ਤੁਹਾਨੂੰ ਇੱਕ ਹੋਰ ਦਿਖਾਉਣਾ, ਨਲਕਾ ਲਾਇਆ ਪਿੱਪਲ ਦੇ ਥੱਲੇ, ਪਾਣੀ ਐਡਾ ਠੰਡਾ ਏਸੀ ਨਾਲੋਂ ਵੀ। ਤੇ ਵੇਖੋ ਥੜਾ, ਥੜੇ ਤੇ ਸੁੱਤਾ ਪਿਆ ਮੇਰਾ ਮਸੇਰ। ਠੀਕ ਹੈ, ਤੇ ਆਹ ਦੇਖੋ ਨਲਕਾ, ਆਹ ਪਾਣੀ ਜਾਨਵਰਾਂ ਦੇ ਪੀਣ ਨੂੰ, ਕੁੱਤਿਆਂ ਦੇ ਪੀਣ ਨੂੰ ਪਾਣੀ ਰੱਖਿਆ, ਜਾਨਵਰ ਪੀਂਦੇ ਨੇ। ਆਹ ਨਲਕਾ ਉੱਤੇ ਸਟਾਫ ਫਾਰਮ ਹੈ, ਕਿੱਡਾ ਸ਼ੌਂਕ ਨਾਲ ਕੰਮ ਬਣਾਇਆ। ਬਾਕੀ ਆਹ ਥੜਾ ਵੇਖੋ, ਸਾਡੇ ਲੋਕ ਪੱਟ ਕੇ ਕਈਆਂ ਪਿੰਡਾਂ 'ਚ, ਇੱਧਰ ਅਜੇ ਫਰੀਦਕੋਟ ਹਲਕੇ ਦੇ ਵਿੱਚ ਅਜੇ ਵੀ ਥੜੇ ਬਾਈਆਂ ਦੇ ਹੈਗੇ ਨੇ। ਯਾਰ ਸਵਾਦ ਲਿਆਤਾ ਇਹਨਾਂ ਲੋਕਾਂ ਨੇ, ਬਹੁਤ ਬੜਾ ਬੜਾ ਆਨੰਦ ਬੱਝਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਇੱਧਰ ਬਿਸਤ ਬਣਿਆ ਪਿਆ ਕਿ ਨਹੀਂ? ਆਹ ਦੇਖੋ ਬਿਸਤ ਬਣਿਆ ਪਿਆ, ਐਨ ਨਜ਼ਾਰਾ, ਲਾਈਟ ਨਾ ਵੀ ਆਵੇ ਤੇ ਕੋਈ ਟੈਨਸ਼ਨ ਨਹੀਂ। ਹੁਣ ਇੱਧਰ ਆਹ ਦੇਖ ਲਓ, ਇਹ ਉਹ ਮੋਟਰ ਦੇ ਸਾਹਮਣੇ ਲੱਗੀ ਸੂਰਜ ਵਾਲੀ, ਸੂਰਜ ਵਾਲੀ ਮੋਟਰ ਲੱਗੀ ਤੇ ਸੂਰਜ ਵਾਲੀ ਮੋਟਰ ਦੇ ਨਾਲ ਰੁੱਖ ਦਿਖਦਾ ਪਿਆ ਜੀ। ਰੁੱਖ ਜਿੱਥੇ ਜੱਟ ਦੀ ਜੱਟ ਦੀ ਪਛਾਣ ਹੁੰਦੀ ਰੁੱਖ ਤੋਂ ਹੈ, ਵੀ ਰੁੱਖ ਜਿਹੜੀ ਮੋਟਰ ਤੇ ਰੁੱਖ ਨਹੀਂ ਗਾ ਨਾ, ਉੱਥੇ ਛਾਂ ਨਹੀਂ। ਆਹ ਵੇਖੋ, ਆਹ ਆਹ ਇੱਕ ਮੋਟਰ ਸੂਰਜ ਵਾਲੀ ਲੱਗੀ ਤੇ ਇੱਥੇ ਵੀ ਰੁੱਖ ਉੱਤੇ, ਤੇ ਅਗਲੇ ਪਾਸੇ ਆਹ ਸਫੈਦੇ ਵੇਖ ਲਓ ਕਿੰਨਾ ਰੁੱਖ ਹੈ। ਮੈਂ ਇੰਨਾ ਰੁੱਖ ਆਪਣੇ ਪੰਜਾਬ ਦੀ ਕਿਸੇ ਵੀ ਧਰਤੀ ਤੇ ਇੰਨਾ ਰੁੱਖ ਨਹੀਂ ਵੇਖਿਆ ਜਿੰਨਾ ਇਸ ਏਰੀਏ ਦੇ ਵਿੱਚ ਆ ਕੇ ਰੁੱਖ ਵੇਖ ਲਿਆ। ਕਿਉਂ ਨਾੜ ਤਾਂ ਇਹਨਾਂ ਲੋਕਾਂ ਨੇ ਵੀ ਸਾੜਿਆ, ਪਰ ਯਾਰ ਇਹਨਾਂ ਲੋਕਾਂ ਨੇ ਨਾੜ ਜਿਹੜਾ ਇਹਨਾਂ ਸਾੜਿਆ, ਨਾੜ ਬੜੇ ਧਿਆਨ ਨਾਲ ਸਾੜਿਆ, ਰੁੱਖਾਂ ਨੂੰ ਅੱਗ ਨਹੀਂ ਲੱਗਣ ਦਿੱਤੀ, ਰੁੱਖ ਉਵੇਂ ਹੀ ਹਰੇ ਭਰੇ ਖੜੇ ਨੇ। ਸਾਡੇ ਉਧਰ ਏਰੀਏ ਦੇ ਵਿੱਚ ਜਿੰਨੇ ਰੁੱਖ ਨੇ ਸਭ ਝੁਲਸੇ ਗਏ ਨੇ, ਚਿੜੀਆਂ ਜਨੌਰਾਂ ਦੇ ਆਲਣੇ ਮਚਾ ਤੇ ਲੋਕਾਂ ਨੇ। ਤਾਂ ਇੱਧਰ ਆ ਵੇਖ ਲਓ ਉਸੇ ਤਰ੍ਹਾਂ ਹੀ, ਚਲੋ ਇੱਧਰ ਵੀ ਆਹ ਦੇਖ ਲਓ, ਆਹ ਸਫੈਦੇ ਨੇ, ਸਫੈਦੇ ਹਰੇ ਖੜੋਤੇ ਉਸੇ ਤਰ੍ਹਾਂ। ਮਤਲਬ ਜਿਹੜੀ ਅਸੀਂ ਆਨੇ ਬਾਰਿਸ਼ ਉਧਰ ਹੁੰਦੀ ਹੈ ਪਠਾਨਕੋਟ ਲਈ ਜਾਂ ਜੰਮੂ ਲਈ, ਉਧਰ ਬਾਰਿਸ਼ ਬਾਈ ਤਾਂ ਹੁੰਦੀ ਏ, ਉਧਰ ਰੁੱਖ ਬੜਾ ਜ਼ਿਆਦਾ।
ਰੁੱਖ ਹੁਣ ਉਹ ਬੰਦੇ ਫਿਰਦੇ ਨੇ, ਗਰਮੀ ਆਈ ਮੋਟਰਸਾਈਕਲ ਬਹਿਣਗੇ, ਰੋਟੀ ਖਾਣਗੇ, ਲੱਸੀ ਪੀਣਗੇ ਟੌਰ ਨਾਲ। ਆਹ ਵੇਖ ਇੱਧਰ ਇੱਥੇ ਬਹਿਣਗੇ ਆਰਾਮ ਨਾਲ ਛਾਵੇਂ। ਇੱਧਰ ਉਹ ਲਾਬੇ ਝੋਨਾ ਲਾਉਂਦੇ ਪਏ ਨੇ, ਉਹ ਵਿਚਾਰੇ ਰੋਟੀ ਖਾਣ ਲੱਗੇ ਤੂੰ ਤੇ ਸੜਕ ਤੇ ਆਣ ਬੈਠੇ। ਆਹ ਚੀਜ਼ਾਂ ਹੁੰਦੀਆਂ ਸੰਭਾਲਣ ਵਾਲੀਆਂ ਭਰਾਓ। ਆਹ ਦੇਖੋ, ਮੈਂ ਨਾ ਯਾਰ ਇਹ ਬੜਾ ਬਾਈ ਇੱਧਰ ਦੇ ਕੰਮ ਸ਼ੌਂਕ ਨਾਲ ਕਰਦੇ ਨੇ। ਨੱਕੇ ਵੇਖੋ ਖਾਲੇ ਦੇ, ਹੈਂ ਨੱਕੇ ਪੱਕੇ ਖਾਲੇ ਨਾਲ ਮਿੱਟੀ ਵੇਖੋ, ਮਿੱਟੀ ਲਾਈ ਖਾਲਿਆਂ ਦੇ, ਦੇਖਦੀ ਪੂਰੀ ਮਿੱਟੀ ਲਾਈ ਖਾਲਿਆਂ ਦੇ। ਇਹ ਪਾਸੇ ਵੇਖੋ ਖਾਲੇ ਦੇ ਨਾਲ ਮਿੱਟੀ ਲਾਈ, ਦੇਖਦੀ ਖਾਲੇ ਦੇ ਨਾਲ ਮਿੱਟੀ ਲੱਗੀ। ਆਹ ਆਹ ਚੀਜ਼ਾਂ ਨੇ। ਤੇ ਸਾਡੇ ਦਾ ਯਾਰ ਇੰਨਾ ਜ਼ਿਆਦਾ ਬੇੜਾ ਗਰਕ ਗਿਆ ਨਾ, ਕੋਈ ਸੜਕ ਦੇ ਨਾਲ। ਆ ਦੇਖੋ, ਦੇਖਦਾ ਜੇ ਕਿੰਨਾ ਚੌੜਾ ਥਾਂ, ਤੇ ਆਹ ਵੇਖੋ ਕਿੱਡੇ ਕਿੱਡੇ ਰੁੱਖ, ਤੇ ਆ ਕੇ ਮੂੰਗੀ ਬੀਜੀ। ਵਾਹ ਬਈ ਵਾਹ, ਬੜਾ ਆਨੰਦ ਬੱਝਾ ਹੈ ਕਿ ਬੜੇ ਲੋਕਾਂ ਨੇ ਸੰਭਾਲੀਆਂ ਚੀਜ਼ਾਂ ਇਹ। ਇੱਥੇ ਬਾਰਿਸ਼ ਬਾਈਆਂ ਦੇ ਵੀ ਬਾਰਿਸ਼ ਆਮ ਲੋਕਾਂ ਨਾਲੋਂ ਸਾਡੇ ਏਰੀਏ 'ਚ ਪੈਂਦੀ ਪੈਂਦੀ ਜਦ ਜਿੱਦਣ ਬਾਰਿਸ਼ ਪੈ ਗਈ ਤੇ ਉਦਣ ਹੀ ਇੱਥੇ ਆਪਣਾ ਇਹ ਰੁੱਖ ਇਦੋਂ ਵੀ ਜ਼ਿਆਦਾ ਹਰੇ ਹੋ ਜਾਣਗੇ। ਇਸ ਕਰਕੇ ਰੁੱਖ ਸੰਭਾਲਣਾ ਨਾ ਜਿਹੜਾ ਬੜੀ ਬੜੀ ਚੰਗੀ ਚੀਜ਼ ਹੈ। ਆਹ ਦੇਖੋ ਹੁਣ, ਆਹ ਲਓ, ਆਹ ਪਾਣੀ ਪੀਣ ਆ ਗਿਆ ਜਾਨਵਰ, ਇਹ ਲਓ ਆਹ ਪਾਣੀ ਪੀਂਦਾ ਪਿਆ ਜੇ ਜਾਨਵਰ, ਠੀਕ ਹੈ। ਆ ਮੈਂ ਤੁਹਾਨੂੰ ਆਖਿਆ ਸੀ ਨਾ ਵੀ ਜਾਨਵਰ ਪਾਣੀ ਪੀਂਦਾ। ਦੇਖੋ ਗਰਮੀ ਹੈ ਤੇ ਠੰਡੀ ਛਾਂ ਤੇ ਆ ਕੇ ਤੇ ਠੰਡਾ ਪਾਣੀ ਪੀਂਦਾ, ਕੁੱਜਾ ਭਰ ਕੇ ਰੱਖ ਗਿਆ ਬੰਦਾ ਠੰਡੇ ਪਾਣੀ ਦਾ, ਠੰਡੇ ਪਾਣੀ ਦਾ, ਠੀਕ ਹੈ ਜੀ। ਆਹ ਵੇਖੋ ਜਾਨਵਰ ਪਾਣੀ ਪੀਂਦਾ ਪਿਆ। ਤੇ ਇੱਥੇ ਕਈ ਡਾਂਗਾ ਮਾਰਦੇ ਨੇ ਜਾਨਵਰਾਂ ਨੂੰ। ਇਹ ਹੁਣ ਆਹ ਐਡਾ ਵੱਡਾ ਪਿੱਪਲ ਹੈ, ਆਹ ਦੇਖੋ ਐਡਾ ਵੱਡਾ ਪਿੱਪਲ ਹੈ, ਤੇ ਕਈ ਬੰਦੇ ਨੇ ਯਾਰ ਛੱਡ ਪਰਾਂ ਪਿੱਪਲ ਦੇ ਕੋਲ ਰੁੱਖ ਹੋਰ ਕੀ ਲਾਉਣਾ, ਇਹ ਪਿੱਪਲ ਹੈ। ਤੇ ਆਹ ਮੈਂ ਤੁਹਾਨੂੰ ਇੱਕ ਹੋਰ ਦਿਖਾਉਣਾ, ਪਿੱਪਲ ਦੇ ਨਾਲ ਹੀ ਆਹ ਦੇਖੋ ਇੱਕ ਨਿੱਕਾ ਜਿਹਾ ਤੂਤ ਲਾਤਾ। ਹਾਂ, ਪਿੱਪਲ ਦੇ ਨਾਲ ਹੀ ਤੂਤ ਲਾਤਾ, ਪਿੱਪਲ ਦੇ ਨਾਲ ਹੀ ਆਹ ਨਿੰਮ ਲਾਤੀ, ਆਹ ਨਿੰਮ ਹੈ। ਆਹ ਵੇਖੋ ਤੂਤ, ਉਹ ਵੇਖੋ ਤੂਤ, ਕਿੰਨੇ ਰੁੱਖ ਨੇ ਇੰਨੇ ਕੁ ਏਰੀਏ ਦੇ ਵਿੱਚ ਹੀ। ਤੇ ਇੱਥੋਂ ਸਿਰਫ ਬਿਲਕੁਲ ਇਹ ਜੇ ਆਖਣ ਵੀ ਸਾਡੇ ਤੇ ਇੱਥੇ ਪਿੱਪਲ ਹੈਗਾ ਐਡਾ ਵੱਡਾ ਤੇ ਸਾਨੂੰ ਕੀ ਲੋੜ, ਅਸੀਂ ਇਹਨੂੰ ਵੱਢ ਕੇ ਪੱਟ ਕੇ ਪਾਸੇ ਮਾਰੀਏ, ਨਹੀਂ ਨਾ, ਇਹ ਲੋਕ ਕਦਰ ਕਰਦੇ ਨੇ ਛਾਂ ਦੀ। ਆ ਵੇਖੋ ਹੁਣ ਜਾਨਵਰ ਬਹਿ ਗਿਆ ਨਾ ਛਾਵੇਂ ਆ ਕੇ, ਬਹਿ ਗਿਆ ਵਿਚਾਰਾ ਛਾਵੇਂ ਆ ਕੇ। ਹੁਣ ਅਸੀਂ ਵੀ ਥੜੇ ਤੇ ਲੰਮੇ ਪੈਂਦੇ ਹਾਂ, ਥੜੇ ਤੇ ਥੜੇ ਤੇ ਬਹਿੰਦੇ ਹਾਂ ਇੱਥੇ। ਇਹ ਜਿਹੜਾ ਬਹੁਤ ਚੰਗੀ ਚੀਜ਼ ਹੈ ਜੀ, ਇਹ ਛਾਂ ਨੂੰ ਰੁੱਖ ਨੂੰ ਸੰਭਾਲਣਾ ਬੜੀ ਚੰਗੀ ਚੀਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਦੇ ਆ ਜੀ ਭਰਾਓ।